ਇੱਕ ਹਫ਼ਤੇ ਦੇ ਵਿੱਚ ਫੈਸਲਾ ਬਦਲਣਾ ਏਡੀ ਕੀ ਮਜਬੂਰੀ ਬਣ ਗਈ ਸੀ ਕਿ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਦਾ ਫੈਸਲਾ ਹੀ ਬਦਲ ਦਿੱਤਾ? ਕੀ ਇਹਦੇ ਵਿੱਚ ਕੋਈ ਵੱਡੇ ਲੋਕ ਆ ਰਹੇ ਸੀ ਜਿਨ੍ਹਾਂ ਨੂੰ ਆਪਾਂ ਬਚਾਉਣ ਦੀ ਕੋਸ਼ਿਸ਼ ਕੀਤੀ? ਕੀ ਉਹਨਾਂ ਦੇ ਉਹਨਾਂ ਤੱਕ ਅੱਗ ਜਿਹੜੀ ਪਹੁੰਚਣੀ ਸੀ, ਉਹਨਾਂ ਤੱਕ ਇਹ ਸੇਕ ਪਹੁੰਚਣਾ ਸੀਗਾ? ਇਹ ਮੈਨੂੰ ਪਤਾ ਤੇ ਲੱਗੇ, ਸੰਗਤ ਜਾਣਨਾ ਚਾਹੁੰਦੀ ਆ ਵੀ ਇਹ ਫੈਸਲਾ ਬਦਲ ਕਿਉਂ ਦਿੱਤਾ ਗਿਆ ਸੀ। ਆਪਾਂ ਬਾਰ-ਬਾਰ ਇਹ ਦੁਹਰਾਉਂਦੇ ਆ ਵੀ ਪੁਲਿਸ ਜਿਹੜਾ ਇਸ ਕੰਮ ਦੇ ਵਿੱਚ ਦਖਲ ਨਹੀਂ ਦੇ ਸਕਦੀ। ਹੁਣ ਮੈਂ ਅਕਾਲ ਤਖਤ ਸਾਹਿਬ ਤੋਂ ਵੀ ਇਹੋ ਹੁਕਮ ਫਰਮਾਨ ਜਾਰੀ ਹੁੰਦਾ ਕਿ ਸਰਕਾਰ ਤੇ ਪੁਲਿਸ ਇਹਨਾਂ ਮਸਲਿਆਂ ਦੇ ਵਿੱਚ ਦਖਲ ਨਹੀਂ ਦੇ ਸਕਦੀ। ਹੁਣ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਦੋ ਹਜ਼ਾਰ ਦੋ ਦੇ ਵਿੱਚ ਆਪਾਂ ਪਹਿਲੇ ਫੈਸਲੇ ਕਿਉਂ ਭੁੱਲ ਜਾਂਦੇ ਆ, ਨਵੇਂ ਫੈਸਲੇ ਆਪਣੇ ਅਨੁਸਾਰ ਕਿਉਂ ਸੁਣਾਉਣੇ ਸ਼ੁਰੂ ਕਰ ਦਿੰਦੇ ਆ? ਆਪਾਂ ਇਹ ਕਿਉਂ ਭੁੱਲ ਗਏ ਕਿ ਦੋ ਹਜ਼ਾਰ ਦੋ ਦੇ ਵਿੱਚ ਇੱਕ ਧਨਵੰਤ ਸਿੰਘ ਨਾਮੀ ਵਿਅਕਤੀ ਨੂੰ ਅਕਾਲ ਤਖਤ ਸਾਹਿਬ ਤੋਂ ਕਿਸੇ ਔਰਤ ਦੇ ਨਾਲ ਅਨੈਤਿਕ ਸੰਬੰਧ ਬਣਾਉਣ ਦੇ ਮਸਲੇ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਰੀ ਕਰ ਦਿੱਤਾ ਗਿਆ ਸੀਗਾ, ਦੋਸ਼ ਮੁਕਤ ਕਰ ਦਿੱਤਾ ਗਿਆ ਸੀਗਾ, ਪਰ ਅਦਾਲਤ ਨੇ ਉਹਨਾਂ ਨੂੰ ਉਸ ਫੈਸਲੇ ਦੇ ਵਿੱਚ ਸਜ਼ਾ ਸੁਣਾ ਦਿੱਤੀ ਸੀ। ਤੇ ਅਕਾਲ ਤਖਤ ਸਾਹਿਬ ਤੋਂ ਇੱਕ ਫੈਸਲਾ ਆਇਆ ਸੀਗਾ ਕਿ ਕਾਨੂੰਨ ਦੇ ਦਾਇਰੇ ਦੇ ਵਿੱਚ ਆਉਣ ਵਾਲੇ ਕਿਸੇ ਵੀ ਮਸਲੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਨਹੀਂ ਵਿਚਾਰਿਆ ਜਾਊਗਾ। ਆਪਾਂ ਇਹ ਫੈਸਲਾ ਕਿਉਂ ਭੁੱਲ ਗਏ? ਪਰਸੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਗਿਆਨੀ ਹਰਪ੍ਰੀਤ ਹੋਣਾ ਦੀ ਇੱਕ ਵੀਡੀਓ ਸੁਣਾਉਂਦੇ ਸੀਗੇ, ਜਿਹਦੇ ਵਿੱਚ ਗਿਆਨੀ ਹਰਪ੍ਰੀਤ ਇਹ ਕਹਿ ਰਹੇ ਆ, ਜਦੋਂ ਜਥੇਦਾਰ ਸੀਗੇ, ਜਦੋਂ ਬਾਦਲਾਂ ਦੇ ਕਹਿਣੇ ਦੇ ਵਿੱਚ ਸੀਗੇ, ਕਿ ਸਰਕਾਰ ਇਸ ਮਸਲੇ ਦੇ ਉੱਤੇ ਦਖਲ ਨਹੀਂ ਦੇ ਸਕਦੀ। ਗਿਆਨੀ ਜੀ ਦੀ ਆਹ ਵੀਡੀਓ ਤੇ ਤੁਸੀਂ ਵਿਖਾ ਦਿੱਤੀ ਜਥੇਦਾਰ ਸਾਹਿਬ, ਆ ਇੱਕ ਵੀਡੀਓ ਮੈਂ ਲੱਗਾ ਨਾਲ ਉਹਨਾਂ ਦੀ ਲਾਉਣ। ਇਹ ਵੀਡੀਓ ਕਿਉਂ ਨਹੀਂ ਦਿਖਾਉਂਦੇ ਕਿ ਜਦੋਂ ਜਥੇਦਾਰ ਸਾਹਿਬ ਨੇ ਰਿਪੋਰਟ ਪੇਸ਼ ਕੀਤੀ ਸੀ, ਜੋਗਿੰਦਰ ਪੜਿਆਲ ਜਿਹੜੇ ਮਸ਼ਹੂਰ ਪੱਤਰਕਾਰ ਨੇ ਏਬੀਪੀ ਸਾਂਝਾ ਦੇ, ਉਹਨਾਂ ਦੇ ਨਾਲ ਇੰਟਰਵਿਊ ਕਰਦਿਆਂ ਗਿਆਨੀ ਹਰਪ੍ਰੀਤ ਹੋਣਾ ਕਿਹਾ ਸੀਗਾ ਕਿ ਜੇ ਇਹਨਾਂ ਦੋਸ਼ੀਆਂ ਨੂੰ ਮੈਂ ਸਜ਼ਾਵਾਂ ਨਾ ਦਵਾ ਸਕਿਆ ਤੇ ਮੈਂ ਸਾਰਾ ਕੁਝ ਜਿਹੜਾ ਉਹ ਛੱਡ ਕੇ ਲਾਂਭੇ ਹੋ ਜਾਊਂਗਾ। ਪਰ ਉਸ ਤੋਂ ਚਾਰ ਸਾਲ ਬਾਅਦ ਵੀ ਗਿਆਨੀ ਜੀ ਨੇ ਛੱਡਿਆ ਕੁਛ ਨਹੀਂ, ਉਹ ਸਹੂਲਤਾਂ ਲੈਂਦੇ ਰਹੇ, ਪਰ ਜਦੋਂ ਬਾਦਲਾਂ ਨਾਲ ਵਿਗੜੀ ਉਹਨਾਂ ਆਪੇ ਹੀ ਛੁਡਾ ਦਿੱਤਾ, ਛੱਡਿਆ ਤੇ ਆਪਾਂ ਹੈ ਹੀ ਨਹੀਂ। ਆਪਾਂ ਇਹ ਵੀਡੀਓ ਨਾਲ ਕਿਉਂ ਨਹੀਂ ਸੁਣਾਉਂਦੇ? ਸੰਗਤ ਨੂੰ ਮੈਂ ਲਾ ਕੇ ਸੁਣਾ ਦਿੰਨਾ।
ਸੱਚ ਸਾਹਮਣੇ ਲਿਆਵਾਂਗੇ, ਲੇਕਿਨ ਜਿਹੜੇ ਵੀ ਬੰਦੇ ਉਸ ਵਿੱਚ ਅਸੀਂ ਦੋਸ਼ੀ ਪਾਤੇ, ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ। ਤੇ ਮੈਂ ਉਹਨਾਂ ਨਾਲ ਵਾਅਦਾ ਕੀਤਾ ਸੀ ਕਿ ਜਿਹੜੇ ਤੁਸੀਂ ਬੰਦਿਆਂ ਨੂੰ ਦੋਸ਼ੀ ਸਾਬਤ ਕਰੋਗੇ, ਉਹਨਾਂ ਨੂੰ ਸਜ਼ਾਵਾਂ ਮੈਂ ਦਵਾਵਾਂਗਾ, ਜਾਂ ਮੈਂ ਦਵਾਵਾਂਗਾ ਜਾਂ ਮੈਂ ਜਾਵਾਂਗਾ। ਤੇ
ਮੈਂ ਜਾਵਾਂਗਾ ਮਤਲਬ?
ਜੇ ਨਹੀਂ, ਮਤਲਬ ਜ਼ਿੰਮੇਵਾਰੀ ਮੁਕਤ ਕਰ ਲਾਂਗੇ ਜੇ ਤੁਸੀਂ ਜਿਨ੍ਹਾਂ ਨੂੰ ਦੋਸ਼ੀ ਪਾਤਾ ਜੇ ਉਹ
ਅੱਛਾ, ਜੇ ਇਹ ਨਹੀਂ ਹੋਇਆ ਤੇ ਫਿਰ ਮੈਂ ਛੱਡ ਦਾਂਗਾ।
ਤੁਸੀਂ ਇਹਨੂੰ ਗੁਰਮਤਿ ਮਰਿਆਦਾ ਦਾ ਜਿਹੜਾ ਮਸਲਾ ਦੱਸ ਰਹੇ ਹੋ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਹੈਰਾਨਗੀ ਦੀ ਗੱਲ ਆ ਯਾਰ, ਇਹਦੇ ਵਿੱਚ ਗੁਰਮਤਿ ਮਰਿਆਦਾ ਕਿੱਥੋਂ ਆ ਗਈ? ਅਮਾਨਤ ਚ ਖਿਆਨਤ, ਕੀ ਇਹ ਗੁਰਮਤਿ ਮਰਿਆਦਾ ਵਾ? ਕਿਸੇ ਕੰਮ ਦੇ ਵਿੱਚ ਚੋਰੀ, ਇਹ ਗੁਰਮਤਿ ਮਰਿਆਦਾ ਵਾ? ਕੀ ਪੈਸਿਆਂ ਦਾ ਹੇਰ ਫੇਰ, ਇਹ ਗੁਰਮਤਿ ਮਰਿਆਦਾ ਵਾ? ਇਹਦੀ ਜਿਹੜੀ ਜਾਂਚ ਆ ਉਹ ਗੁਰਮਤਿ ਮਰਿਆਦਾ ਨਾਲ ਹੋ ਸਕਦੀ ਆ? ਇਹਦੀ ਜਾਂਚ ਪੁਲਿਸ ਨੂੰ ਕਰਨ ਦਿਓ। ਮੈਂ ਫਿਰ ਇੱਕ ਗੱਲ ਕਹਿਣੀ ਚਾਹੁੰਦਾ, ਮੈਂ ਨਹੀਂ ਚਾਹੁੰਦਾ ਕਿਸੇ ਨਜਾਇਜ਼ ਬੰਦੇ ਨੂੰ ਫਸਾਇਆ ਜਾਵੇ। ਮੇਰਾ ਬਾਕੀਆਂ ਵਾਂਗੂ ਕੰਮ ਨਹੀਂ ਹੈਗਾ ਵੀ ਉਹਦੇ ਉੱਤੇ ਰੋਟੀਆਂ ਸੇਕੀਆਂ ਜਾਣ ਤੇ ਗਾਲਾਂ ਹੀ ਕੱਢੀ ਜਾਣੀਆਂ ਵਾ ਵਿਰੋਧੀਆਂ ਨੂੰ। ਮੈਂ ਇਹ ਗੱਲ ਕਹਿਣੀ ਚਾਹੁੰਦਾ, ਪਰਚਾ ਭਾਵੇਂ ਰੱਦ ਕਰ ਦਿਓ, ਪਰ ਸੰਗਤ ਇਹ ਤੇ ਜਾਣਨਾ ਚਾਹੁੰਦੀ ਆ ਨਾ, ਜਿਹੜੇ ਵੀ ਗੁਰੂ ਮਹਾਰਾਜ ਨੂੰ ਪਿਆਰ ਕਰਦੇ ਆ, ਜਿਹੜੇ ਵੀ ਉਹਨਾਂ ਦੇ ਅੱਗੇ ਨਤਮਸਤਕ ਹੁੰਦੇ ਆ, ਕਿ ਗੁਰੂ ਮਹਾਰਾਜ ਦੇ ਤਿੰਨ ਸੌ ਅਠਾਈ ਸਰੂਪ ਜਿਹੜੇ ਆ ਉਹ ਹੈਗੇ ਕਿੱਥੇ ਆ? ਉਹ ਸੁਰੱਖਿਅਤ ਵੀ ਹੈਗੇ ਆ ਕਿ ਨਹੀਂ ਹੈਗੇ? ਪੈਸੇ ਦੀ ਰਿਕਵਰੀ ਜ਼ਰੂਰੀ ਨਹੀਂ ਹੈ।
ਗੁਰੂ ਮਹਾਰਾਜ ਦੇ ਸਰੂਪ ਲੱਭਣੇ ਜ਼ਿਆਦਾ ਜ਼ਰੂਰੀ ਆ, ਉਹਨਾਂ ਨੂੰ ਲੱਭਣਾ ਜ਼ਿਆਦਾ ਜ਼ਰੂਰੀ ਆ। ਐਸ ਜੀ ਐਸਜੀਪੀਸੀ ਜਿਹੜੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਕੋਲ ਕੋਈ ਸਾਧਨ ਹੈਗੇ ਆ, ਉਹ ਆਪਣੇ ਪੱਧਰ ਦੇ ਉੱਤੇ ਪਤਾ ਕਰ ਲੈਣ ਕਿ ਸਰੂਪ ਜਿਹੜੇ ਅੱਜ ਵੀ ਉਹ ਮਰਿਆਦਾ 'ਚ ਪਏ ਆ ਕਿ ਨਹੀਂ ਪਏ। ਕੱਲ ਨੂੰ ਜੇ ਕੋਈ ਫੇਰ ਅਨਹੋਣੀ ਹੁੰਦੀ ਆ ਤੇ ਫਿਰ ਪੰਜਾਬ ਜਿਹੜਾ ਅੱਗ ਦੀ ਭੱਠੀ ਦੇ ਵਿੱਚ ਫੇਰ ਜਿਹੜਾ ਝੋਕਿਆ ਜਾਊਗਾ ਦੋ ਹਜ਼ਾਰ ਪੰਦਰਾਂ ਵਾਂਗੂ। ਫਿਰ ਇਹਦਾ ਜ਼ਿੰਮੇਵਾਰ ਕੌਣ ਹੋਊਗਾ ਕਿ ਉਹਨਾਂ ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚੋਂ ਜੇ ਕਿਸੇ ਦੀ ਬੇਅਦਬੀ ਹੋ ਜਾਂਦੀ ਆ ਜਾਂ ਕੋਈ ਘਟਨਾ ਵਾਪਰ ਜਾਂਦੀ ਆ ਤੇ ਪੰਜਾਬ ਦੇ ਦੋ ਹਜ਼ਾਰ ਪੰਦਰਾਂ ਵਾਲੇ ਹਾਲਾਤ ਬਣਨਗੇ। ਉਹ ਤੋਂ ਜ਼ਿਆਦਾ ਜ਼ਰੂਰੀ ਇਹ ਨਹੀਂ ਆ ਕਿ ਪੁਲਿਸ ਇਹਨਾਂ ਨੂੰ ਲੱਭ ਲਵੇ। ਜੇ ਤੁਹਾਡੇ ਕੋਲ ਲੱਭੇ ਜਾਣ ਤੇ ਲੱਭ ਲੈਣ, ਤੇ ਪੁਲਿਸ ਨੂੰ ਮੈਂ ਫਿਰ ਕਹਿਣਾ, ਉਹਨਾਂ ਨੂੰ ਜਾਂਚ 'ਚ ਸਹਿਯੋਗ ਕਰੋ, ਰੋਕੋ ਨਾ ਪੁਲਿਸ ਨੂੰ, ਸਗੋਂ ਆਪ ਵੀ ਆਪਣੀ ਜ਼ਿੰਮੇਵਾਰੀ ਨਿਭਾਓ ਵੀ ਤਿੰਨ ਸੌ ਅਠਾਈ ਜਿਹੜੇ ਸਰੂਪ ਆ ਉਹ ਗੁਰੂ ਮਹਾਰਾਜ ਦੇ ਹਰ ਤਰੀਕੇ ਲੱਭਣੇ ਆ, ਕੀ ਉਹ ਮਰਿਆਦਾ ਦੇ ਅਨੁਸਾਰ ਰੱਖੇ ਆ ਕਿ ਨਹੀਂ ਰੱਖੇ। ਇਹਨਾਂ ਦੀ ਤੁਲਨਾ ਜਿਹੜੀ ਉਹ ਦਸਾਂ ਬਾਰਾਂ ਮਸਲਿਆਂ ਦੇ ਨਾਲ ਨਾ ਕਰੋ, ਜਿਹੜੇ ਰੋਜ਼ ਚੋਰੀਆਂ ਹੁੰਦੀਆਂ ਵਾ, ਜਿਹੜੀਆਂ ਚਕਾਰੀਆਂ ਹੁੰਦੀਆਂ ਵਾ, ਜਿਹੜੇ ਕੋਈ ਨਿੱਕੇ ਮੋਟੇ ਝਗੜੇ ਹੁੰਦੇ ਆ। ਗੁਰੂ ਮਹਾਰਾਜ ਦੇ ਸਰੂਪ ਦੀ ਤੁਲਨਾ ਤੁਸੀਂ ਇਹਦੇ ਨਾਲ ਨਹੀਂ ਕਰ ਸਕਦੇ। ਇੱਕ ਭੌਰ ਸਾਹਿਬ ਦੀ ਵੀਡੀਓ ਆ, ਉਹ ਮੈਂ ਕੋਸ਼ਿਸ਼ ਕਰੂੰਗਾ ਮੈਨੂੰ ਲੱਭ ਜਾਵੇ। ਉਹਨਾਂ ਨੇ ਵੀ ਇੱਕ ਵਾਰੀ ਕਿਹਾ ਸੀਗਾ ਕਿ ਇਹ ਜਿਹੜੇ ਸਰੂਪ ਆ, ਇੱਕ ਮੇਰੇ ਇਲਾਕੇ 'ਚ ਡੇਰਾ ਪੈਂਦਾ ਵਾ, ਉਹਨਾਂ ਨੇ ਚਾਲੀ ਸਰੂਪ ਮੇਰੇ ਕੋਲੋਂ ਮੰਗੇ ਸੀਗੇ, ਪਰ ਉੱਥੇ ਇਨਸਪੈਕਸ਼ਨ ਦੇ ਵਿੱਚ ਇਹ ਮੈਂ ਮਨਾ ਕਰ ਦਿੱਤਾ ਸੀਗਾ ਕਿ ਇੱਥੇ ਮਰਿਆਦਾ ਨਹੀਂ ਹੈਗੀ, ਇਹਨਾਂ ਨੂੰ ਸਰੂਪ ਨਾ ਦਿੱਤੇ ਜਾਣ। ਪਰ ਮੈਨੂੰ ਬਾਅਦ ਚੋਂ ਪਤਾ ਲੱਗਾ, ਇਹ ਭੌਰ ਸਾਹਿਬ ਦੇ ਸ਼ਬਦ ਆ, ਕਿ ਉੱਥੇ ਜਿਹੜੇ ਸਰੂਪ ਆ ਉਹ ਪਹੁੰਚੇ ਆ। ਕੀ ਇਹ ਸਰੂਪ ਜਿਹੜੇ ਡੇਰੇ ਮਰਿਆਦਾ 'ਚ ਨਹੀਂ ਹੈਗੇ ਉਹਨਾਂ ਕੋਲ ਤਾਂ ਨਹੀਂ ਪਹੁੰਚੇ? ਜਿਹੜੇ ਕੋ ਲੋਕ ਗੁਰੂ ਮਹਾਰਾਜ ਨੂੰ ਮਰਿਆਦਾ ਦੇ ਨਾਲ ਨਹੀਂ ਰੱਖ ਸਕਦੇ ਉਹਨਾਂ ਕੋਲ ਤਾਂ ਨਹੀਂ ਪਹੁੰਚੇ? ਸੋ ਇਹਦੀ ਜਾਂਚ ਬੜੀ ਜ਼ਿਆਦਾ ਜ਼ਰੂਰੀ ਆ। ਆਪਾਂ ਹਰ ਵੇਲੇ ਆਪਾਂ ਬਾਦਲ ਸਾਹਿਬ ਨੂੰ ਨਾ ਵੇਖਣਾ ਸ਼ੁਰੂ ਕਰ ਦਈਏ ਵੀ ਇਹ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਲਈ ਆ, ਉਹਨਾਂ ਦੇ ਅਕਸ ਨੂੰ ਨੁਕਸਾਨ ਪਹੁੰਚਾਉਣ ਲਈ ਆ। ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਤੁਸੀਂ ਤਰੱਕੀ ਕਰੋ, ਪਰ ਆਪਦੀ ਸ਼੍ਰੋਮਣੀ ਕਮੇਟੀ ਨੂੰ, ਅੱਜ ਧਾਮੀ ਸਾਹਿਬ ਉਹਦੇ ਵਿੱਚ ਬੋਲਦੇ ਸੀਗੇ ਕਿ ਮੈਂ ਸ਼੍ਰੋਮਣੀ ਕਮੇਟੀ ਦਾ ਤੇ ਹੈਗਾ ਹੀ ਹੈਗਾ ਵਾਂ, ਪਰ ਪ੍ਰਧਾਨ ਤੇ ਹੈਗਾ ਹੀ ਹੈਗਾ, ਪਰ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਪਿਤ ਆ। ਇਹ ਸ਼੍ਰੋਮਣੀ ਕਮੇਟੀ ਨੂੰ ਵੀ ਆਪਾਂ ਉਹਦਾ ਵਿੰਗ ਦੱਸਣ ਲੱਗ ਪਏ ਆ। ਇੱਥੇ ਤੇ ਹਰ ਧਰਮਾਂ ਦੇ ਲੋਕ, ਹਰ ਪਾਰਟੀਆਂ ਦੇ ਲੋਕ ਤੁਹਾਨੂੰ ਨਤਮਸਤਕ ਹੋਣ ਆਉਂਦੇ ਆ। ਜਿਵੇਂ ਪ੍ਰਧਾਨ ਮੰਤਰੀ ਹੁੰਦਾ ਨਾ, ਉਹ ਕੱਲਾ ਇੱਕ ਪਾਰਟੀ ਦਾ ਨਹੀਂ ਰਹਿ ਜਾਂਦਾ, ਉਹ ਸਾਰੇ ਦੇਸ਼ ਦਾ ਪ੍ਰਧਾਨ ਮੰਤਰੀ ਹੁੰਦਾ ਵਾ। ਇਹ ਅਦਾਰਾ ਸਾਰੇ ਦੇਸ਼ ਵਾਸੀਆਂ ਦਾ ਵਾ, ਇਹਨੂੰ ਕੱਲਾ ਅਕਾਲੀ ਦਲ ਦੇ ਨਾਲ ਨਾ ਜੋੜੋ। ਸਰਦਾਰ ਸੁਖਬੀਰ ਸਿੰਘ ਬਾਦਲ, ਤੁਹਾਡਾ ਵੱਡਾਪਣ ਇਸੇ ਵਿੱਚ ਆ, ਤੁਹਾਡਾ ਅਕਸ ਹੋਰ ਵਧੂਗਾ। ਤੁਹਾਨੂੰ ਲੱਗਦਾ ਨਾ ਵੀ ਤੁਹਾਡਾ ਪੰਜਾਬ 'ਚ ਅਕਸ ਵਧਿਆ, ਲੋਕਾਂ ਨੂੰ ਵੀ ਲੱਗਦਾ ਤੁਹਾਡਾ ਅਕਸ ਵਧਿਆ ਵਾ, ਤੁਹਾਡਾ ਅਕਸ ਹੋਰ ਵਧੂਗਾ ਪੰਜਾਬ ਦੇ ਵਿੱਚ ਜੇ ਤੁਸੀਂ ਇਹਦੀ ਸਪਸ਼ਟ ਜਾਂਚ ਕਰਨ ਦੀ ਇਹਨਾਂ ਨੂੰ ਹਦਾਇਤ ਕਰ ਦਿਓ ਵੀ ਕੱਲੀ ਕੱਲੀ ਚੀਜ਼ ਜਿਹੜੀ ਸਿੱਟ ਨੂੰ ਚਾਹੀਦੀ ਆ ਉਹਨੂੰ ਦਿੱਤੀ ਜਾਵੇ। ਹੋ ਸਕਦਾ ਲੋਕਾਂ ਦੇ ਦਿਲਾਂ 'ਚ ਤੁਹਾਡਾ ਹੋਰ ਸਤਿਕਾਰ ਬਣੇ, ਲੋਕ ਦੋ ਹਜ਼ਾਰ ਸਤਾਈ 'ਚ ਲੋਕ ਤੁਹਾਨੂੰ ਮੁੱਖ ਮੰਤਰੀ ਬਣਾ ਦੇਣ। ਪਰ ਇਸ ਤਰੀਕੇ ਨਹੀਂ ਕਿ ਗੁਰੂ ਮਹਾਰਾਜ ਦੇ ਜੇ ਕੋਈ ਸਰੂਪ ਲੱਭਣਾ ਚਾਹੁੰਦਾ, ਉਹਨਾਂ ਦੀ ਜਾਂਚ ਕਰਨਾ ਚਾਹੁੰਦਾ ਤੇ ਉਹਦੇ ਉੱਤੇ ਆਪਾਂ ਅਕਾਲ ਤਖਤ ਸਾਹਿਬ ਤੋਂ ਫੈਸਲੇ ਸੁਣਾਉਣੇ ਸ਼ੁਰੂ ਕਰ ਦਿੱਤੇ ਨੇ। ਮੰਦਭਾਗਾ। ਹਰ ਗੁਰੂ ਦਾ ਸਿੱਖ ਜਾਣਨਾ ਚਾਹੁੰਦਾ। ਮੈਂ ਅਖੀਰ 'ਚ ਇਹ ਗੱਲ ਕਹਿਣੀ ਚਾਹੁੰਦਾ ਕਿ ਹਰ ਸਿੱਖ ਜਾਣਨਾ ਚਾਹੁੰਦਾ ਕਿ ਗੁਰੂ ਮਹਾਰਾਜ ਦੇ ਸਰੂਪ ਜਿਹੜੇ ਤਿੰਨ ਸੌ ਅਠਾਈ ਸਰੂਪ ਨੇ, ਉਹ ਕਿੱਥੇ ਪਏ ਨੇ, ਕੀ ਉਹ ਮਰਿਆਦਾ ਦੇ ਅਨੁਸਾਰ ਨੇ? ਜੇ ਬਿਲਕੁਲ ਹੀ ਉਹ ਪੈਸੇ ਦੀ ਹੇਰਾਫੇਰੀ ਹੋਈ ਆ, ਜੇ ਉਹ ਮਰਿਆਦਾ ਦੇ ਅਨੁਸਾਰ ਨੇ, ਤੇ ਅਸੀਂ ਵੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਭਾਈ ਇਹ ਪਰਚਾ ਹੀ ਰੱਦ ਕਰ ਦਿਓ, ਸਿਰਫ ਪੈਸੇ ਦਾ ਹੀ ਹੇਰਫੇਰ ਹੋਇਆ, ਇਹਦੀ ਰਿਕਵਰੀ ਤੇ ਕਿਤੋਂ ਵੀ ਹੋ ਸਕਦੀ ਆ, ਕੋਈ ਵੀ ਬੰਦਾ ਇੰਨੇ ਕੁ ਪੈਸੇ ਦੇ ਸਕਦਾ ਵਾ। ਸੋ ਇਹਦੀ ਜਾਂਚ ਜਿਹੜੀ ਉਹ ਬਹੁਤ ਜ਼ਰੂਰੀ ਆ। ਧੰਨਵਾਦ।